ਜੇ ਪੰਜਾਬ ਤਰੱਕੀ ਦੇ ਰਾਹ ਤੇ ਜਾਊਗਾ, ਆਪਾਂ ਤਰੱਕੀ ਦੇ ਰਾਹ ਤੇ ਜਾਵਾਂਗੇ, ਆਪਣੀਆਂ ਅਗਲੇ ਪੀੜ੍ਹੀਆਂ ਤਰੱਕੀ ਕਰਨਗੀਆਂ। ਜੇ ਪੰਜਾਬ ਹੀ ਪਿੱਛੇ ਚਲਾ ਗਿਆ, ਫਿਰ ਆਪਣਾ ਰਹਿਣਾ ਕੀ ਹੈ? ਕਿਉਂਕਿ ਆਪਣਾ ਘਰ ਹੈ। ਮੈਂ ਉਹੀ ਸੋਚ ਬੇਨਤੀ ਕਰਨ ਆਇਆ ਕਿ ਆਪਾਂ ਫੈਸਲੇ ਕਰ ਲੈਂਦੇ ਆ ਬਗੈਰ ਸੋਚੇ ਸਮਝੇ। ਕੋਈ ਝੂਠ ਬੋਲ ਦਿੰਦਾ, ਉਹਦੀ ਗੱਲਾਂ 'ਚ ਆ ਜਾਂਦੇ ਆ। ਕੋਈ ਕਹਿੰਦਾ ਮੈਂ ਗਰੰਟੀ ਦਿੰਨਾ, ਆਪਾਂ ਉਹਦੀ ਗੱਲਾਂ 'ਚ ਆ ਜਾਂਦੇ ਆ। ਕੋਈ ਝੂਠੀ ਸਹੁੰ ਖਾ ਲੈਂਦਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਜਿਹੜਾ ਸੱਚ ਬੋਲਦਾ, ਜਿਹੜਾ ਕੰਮ ਕਰਕੇ ਦਿਖਾਉਂਦਾ, ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ। ਜੇ ਤੁਸੀਂ ਪਿਛਲੇ ਤਕਰੀਬਨ 50 ਸਾਲ ਦਾ ਹਿਸਾਬ ਦੇਖੋ, 50 ਸਾਲ, ਪਿਛਲੇ 50 ਸਾਲਾਂ 'ਚ ਕਿੰਨੇ ਮੁੱਖ ਮੰਤਰੀ ਰਹੇ ਆ congress ਦੇ? ਬੇਅੰਤ ਸਿੰਘ ਰਹੇ ਆ, ਗਿਆਨੀ ਜ਼ੈਲ ਸਿੰਘ ਜੀ ਰਹੇ ਆ, ਦਰਬਾਰਾ ਸਿੰਘ ਰਹੇ ਆ, ਬੀਬੀ ਭੱਠਲ ਰਹੀ ਹੈ, 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ ਹੈ। ਤਕਰੀਬਨ 20-25 ਸਾਲ ਆ ਮੁੱਖ ਮੰਤਰੀ ਰਹੇ congress ਦੇ। ਇੱਕ ਵੀ ਦੱਸ ਦਿਓ, ਇੱਕ ਵੀ ਨਿਸ਼ਾਨੀ ਤੁਸੀਂ ਯਾਦ ਕਰਕੇ ਦੱਸ ਦਿਓ ਕਿ ਇਸ ਮੁੱਖ ਮੰਤਰੀ ਨੇ ਸਾਡੇ ਵਾਸਤੇ ਆਹ ਕੀਤਾ, ਇੱਕ ਵੀ ਨਹੀਂ। ਦੂਜੇ ਪਾਸੇ ਤੁਹਾਡੇ ਬਜ਼ੁਰਗ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਰਹੇ। ਅੱਜ ਜੋ ਕੁਝ ਵੀ ਹੈ ਨਾ, ਉਹਨਾਂ ਦੀ ਦੇਣ ਕਰਕੇ, ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਆਂ। ਅੱਜ ਆਪਣੇ ਖੇਤਾਂ ਵਿੱਚ ਜੋ ਫਸਲਾਂ ਹੋ ਰਹੀਆਂ, ਜਿਹੜੇ ਟਿਊਬਵੈੱਲ ਤੋਂ ਪਾਣੀ ਆਉਂਦਾ, ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਕੀਤਾ। ਮੋਗੇ ਵਾਲਿਓ, ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿਹਦੇ ਵਿੱਚ ਬਾਘਾ ਪੁਰਾਣਾ, ਮੋਗਾ ਹਲਕੇ ਹੁੰਦੇ ਸੀ। ਉਦੋਂ ਪਾਰਲੀਮੈਂਟ ਦਾ ਮੈਂ election ਲੜਦਾ ਸੀ। ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ, ਉਹਨਾਂ ਸਾਰਿਆਂ ਨੂੰ ਪੁੱਛ ਲਓ, ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ। ਜਿੰਨੇ ਗ੍ਰਿਡ ਬਣੇ ਐ, ਸਾਰੇ akalidal ਨੇ ਬਣਾਏ ਐ। ਜਿੰਨੀਆਂ ਕੱਸੀਆਂ ਬਣੀਆਂ, ਸਾਰੇ akalidal ਨੇ ਬਣਾਏ ਐ। ਜਿੰਨੇ ਖਾਲੇ ਬਣੇ ਐ, ਸਾਰੇ akalidal ਨੇ ਬਣਾਏ ਐ। ਜਿੰਨੀਆਂ ਸੜਕਾਂ ਬਣੀਆਂ, ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ, ਕਿਹੋ ਜਿਹੀਆਂ ਸੜਕਾਂ ਬਣਾ ਦਿੱਤੀਆਂ। ਆ ਜਿਹੜੀ ਬਿਜਲੀ ਹੈ, ਪਹਿਲੇ 10-10 ਘੰਟੇ ਦੇ ਕੱਟ ਲੱਗਦੇ ਸੀ, ਹੁਣ 24 ਘੰਟੇ ਕਰਨ ਵਾਲਾ akalidal ਹੈ। ਗਰੀਬ ਨੂੰ ਆਟਾ ਦਾਲ ਦੇਣ ਵਾਲਾ akalidal ਹੈ, ਸ਼ਗਨ ਦੇਣ ਵਾਲਾ akalidal ਹੈ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ akalidal ਹੈ, ਐਸਸੀ ਸਕਾਲਰਸ਼ਿਪ, ਲੜਕੀਆਂ ਨੂੰ ਸਕੂਲ 'ਚ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ akalidal ਹੈ, ਸੇਵਾ ਕੇਂਦਰ ਬਣਾਉਣ ਵਾਲਾ akalidal ਹੈ, ਸਾਂਝ ਕੇਂਦਰ ਬਣਾਉਣ ਵਾਲਾ akalidal ਹੈ, ਵਰਲਡ ਕੱਪ ਕਰਾਉਣ ਵਾਲਾ akalidal ਹੈ, ਪਸ਼ੂ ਮੇਲੇ ਕਰਾਉਣ ਵਾਲਾ akalidal ਹੈ, ਮੁੱਖ ਮੰਤਰੀ ਤੀਰਥ ਯਾਤਰਾ ਜੇ ਤੁਸੀਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਂਦੇ ਸੀ, ਟ੍ਰੇਨਾਂ ਚਲਾਉਣ ਵਾਲਾ akalidal ਹੈ। ਆਹ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਜਿਸ ਦਿਨ ਤੁਸੀਂ akalidal ਦੀ ਸਰਕਾਰ ਲਾ। ਆਪਾਂ ਕਿਹਨਾਂ ਦੇ ਆਖੇ ਲੱਗ ਗਏ? ਆਪਾਂ ਪਛਾਣੇ ਨਹੀਂ ਆਪਣੇ ਕਿਹੜੇ ਐ। ਆਪਾਂ ਦਿੱਲੀ ਵਾਲੇ ਦੇ ਆਖੇ ਲੱਗੇ, ਆ ਕੇਜਰੀਵਾਲ ਦੇ ਆਖੇ ਲੱਗੇ। ਕੀ ਗੱਲ ਕਹਿੰਦਾ ਸੀ, ਇਨਕਲਾਬ ਲੈ ਕੇ ਆਉਂਗਾ। ਕੱਲੇ ਕਹਿਣ ਨਾਲ ਇਨਕਲਾਬ ਨਹੀਂ ਆਉਂਦਾ, ਦਿਲੋਂ ਜਜ਼ਬਾ ਚਾਹੀਦਾ ਇਨਕਲਾਬ ਲਿਆਉਣ ਵਾਸਤੇ। ਬਦਲਾਅ ਲੈ ਕੇ ਆਵਾਂਗੇ। ਦੇਖ ਲਿਆ ਬਦਲਾਅ, ਲੁੱਟ ਕੇ ਲੈ ਗਏ ਪੰਜਾਬ ਨੂੰ, ਬਰਬਾਦ ਕਰਤਾ ਪੰਜਾਬ, ਗੁੰਡਾਗਰਦੀ ਦਾ ਰਾਜ ਆ ਗਿਆ, ਗੈਂਗਸਟਰ ਰਾਜ ਕਰੀ ਜਾਂਦੇ ਆ, ਲੁੱਟ ਖੋਹ ਕਰੀ ਜਾਂਦੇ ਆ। ਇੱਕ ਗੱਲ ਮੈਂ ਤੈਨੂੰ ਹੋਰ ਪੁੱਛਣਾ ਚਾਹਣਾ, aam aadmi party ਆਈ ਪੰਜਾਬ ਕਦੋਂ? 2014 ਚ ਆਈ ਸੀ ਪੰਜਾਬ ਵਿੱਚ। ਤੇ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? 2015 ਤੋਂ। ਉਹ ਤੋਂ ਪਹਿਲੇ ਕਿਉਂ ਨਹੀਂ ਹੋਈਆਂ? ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਹੈ, ਆ ਸਾਰੇ ਐਜੇ ਲੋਕ ਹੈ ਜਿਹੜੇ ਇੱਥੇ ਗੰਦ ਪਾ ਕੇ, ਭਰਾਵਾਂ ਨੂੰ ਪਾੜ ਪਾ ਕੇ, ਕੌਮ ਦੀ ਜਥੇਬੰਦੀ ਨੂੰ ਬਦਨਾਮ ਕਰਕੇ ਕਹਿੰਦੇ ਅਸੀਂ ਰਾਜ ਕਰ ਸਕਾਂਗੇ। ਤੁਸੀਂ ਦੇਖ ਲਓ 2015 ਚ ਬੇਅਦਬੀ ਹੋਈ, ਕਿਵੇਂ ਸਾਰੇ ਸੜਕਾਂ ਤੇ ਆ ਗਏ ਸੀ, bhagwant mann ਵੀ ਆ ਗਿਆ ਸੀ, ਆ ਜਿੰਨੇ ਮੰਡ ਵਗੈਰਾ ਦਾਦੂਵਾਲ ਵਰਗੇ ਜਿੰਨੇ ਏਜੰਸੀਆਂ ਦੇ ਬੰਦੇ ਆ ਗਏ। ਇੱਕੋ ਨਿਸ਼ਾਨਾ ਸੀ, akalidal, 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 Badal ਪਰਿਵਾਰ। ਕੀ akalidal ਜਿਹੜਾ ਬਣਿਆ, ਤੁਹਾਡੇ ਬਜ਼ੁਰਗਾਂ ਨੇ ਬਣਾਇਆ akalidal, ਕਿਸ ਵਾਸਤੇ? ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ, ਪੰਜਾਬ ਦੀ ਰੱਖਿਆ ਕਰਨ ਵਾਸਤੇ। ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ, 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ। ਅੰਦਰ ਮਹੰਤ ਇਹੋ ਜਿਹੇ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ। ਫਿਰ ਆਪਣੇ ਬਜ਼ੁਰਗ ਇਕੱਠੇ ਹੋਏ, ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਮਹੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਤੇ ਰੱਖਿਆ ਵਾਸਤੇ। ਜਦੋਂ ਕਮੇਟੀ ਬਣਾਈ, ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ, ਜਿਹੜੀ ਫੌਜ ਲੋੜ ਪਏ ਜੇ ਗੁਰਦੁਆਰਾ ਸਾਹਿਬ ਦੇ ਹਮਲਾ ਹੋਏ ਤੇ ਫੌਜ ਲੜ ਸਕੇ। ਤਾਂ ਸ਼੍ਰੋਮਣੀ akalidal ਇੱਕ ਮਹੀਨੇ ਬਾਅਦ ਬਣਿਆ ਸੀ। ਹੁਣ ਦੇਖ ਲਓ, ਆ ਪਿਛਲੇ 10 ਸਾਲਾਂ 'ਚ ਤੁਸੀਂ ਫੌਜ ਕਮਜ਼ੋਰ ਕਰਤੀ, ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਤਾ ਕਿ akalidal ਹੁਣ ਕੁਛ ਨਹੀਂ ਹੈ, ਇਹ ਤੋਂ ਡਰਨ ਦੀ ਲੋੜ ਨਹੀਂ ਹੈ। ਤੁਹਾਡਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ? ਐਡਾ ਵੱਡਾ ਨੁਕਸਾਨ ਹੋ ਗਿਆ। ਜਿਵੇਂ ਮਹੰਤਾਂ ਨੇ ਕਬਜ਼ਾ ਕੀਤਾ ਸੀ, ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ। ਤਖਤ ਹਜ਼ੂਰ ਸਾਹਿਬ ਪਵਿੱਤਰ ਸਥਾਨ, ਜਿੱਥੇ ਆਪਾਂ ਸਾਰਾ ਉੱਥੇ ਮੱਥਾ ਟੇਕਣ ਜਾਂਦੇ ਆ, ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ, ਉਹ ਫੈਸਲਾ ਕਰਦੇ ਹੈ ਕਿਵੇਂ ਤਖਤ ਹਜ਼ੂਰ ਸਾਹਿਬ ਨੂੰ ਚਲਾਉਣਾ ਹੈ। ਆਪਣੀਆਂ ਪੁਰਾਣੀਆਂ ਮਰਿਆਦਾ ਨੂੰ ਭੰਗ ਕਰ ਦਿੱਤਾ ਹੈ। ਤੁਸੀਂ ਦੇਖ ਲਓ, ਆ ਜਿਹੜਾ ਬਿੱਟੂ ਹੈ ਬੇਅੰਤ ਸਿੰਘ ਦਾ ਪੋਤਾ, ਪਤਿਤ ਹੈ। ਤਖਤ ਸਾਹਿਬ ਤੇ ਕਿਸੇ ਪਤਿਤ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ, ਉਹਨੂੰ ਸਰੋਪਾ ਵੀ ਦਿੱਤਾ ਗਿਆ ਤਾਂ ਜਿਹਨੇ ਇੰਨੇ ਮੁੰਡੇ ਬਣਾਏ ਸੀ ਉਹਦੇ ਪਰਿਵਾਰ ਨੂੰ ਸਰੋਪਾ ਦਿੱਤਾ ਗਿਆ, ਕਿਉਂਕਿ ਹੁਣ ਤੁਹਾਡੇ ਕੋਲੇ ਕੰਟਰੋਲ ਨਹੀਂ ਹੈ। ਹੁਣ ਮਰਿਆਦਾ ਉਹ ਕਰਦੇ ਆ, ਚਲਾਉਂਦੇ ਆ। ਉਵੇਂ ਤਖਤ ਪਟਨਾ ਸਾਹਿਬ ਦੇ, ਤਖਤ ਪਟਨਾ ਸਾਹਿਬ ਬਿਹਾਰ ਸਰਕਾਰ ਨੇ ਆਪਣੇ ਕੰਟਰੋਲ 'ਚ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਤਾ। ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਹੈ ਤੁਹਾਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ। ਕਿਹੜੇ ਨਾਲ ਉਹਨਾਂ ਨੇ ਉਹ ਲੋਕ ਜਿਹੜੇ ਇੱਥੇ ਸੜਕਾਂ ਤੇ ਬਹਿੰਦੇ ਹੁੰਦੇ ਸੀ akalidal ਦੇ ਖਿਲਾਫ, ਆ ਦਾਦੂਵਾਲ ਦੇਖ ਲਓ, ਮੰਡ ਦੇਖ ਲਓ, ਇਹ ਜਿਹੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆ। ਕਿੱਡਾ ਵੱਡਾ ਨੁਕਸਾਨ ਹੋ ਗਿਆ। ਆ ਤਾਂ ਐਸਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ, ਤਖਤ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਲੱਗੇ ਸੀ। ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ, ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ। ਦੇਖ ਲਓ, ਐਡੀ ਵੱਡੀ ਸਾਜ਼ਿਸ਼ ਸੀ, ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਤੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ akalidal ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ। ਆ ਤਾਂ ਪ੍ਰਮਾਤਮਾ ਨੇ ਬਚਾ ਲਿਆ। ਤੁਸੀਂ ਦੇਖ ਲਓ ਜਿਹਨੇ ਮੇਰੇ ਤੇ ਕਤਲ ਕੀਤਾ, ਮੇਰੇ ਹਮਲਾ ਕੀਤਾ, ਗੋਲੀ ਚਲਾਈ, ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ? 307 ਦਾ ਲੱਗਦਾ ਪਰਚਾ।
ਉਹਨੂੰ ਕਿਤੇ ਬੇਲ ਹੋ ਸਕਦੀ ਹੈ? ਤੁਸੀਂ ਦੇਖ ਲਓ ਬੰਦੇ ਸਾਰੇ, ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ? FIR ਦੱਸਾਂ ਕੀ ਲਿਖੀ ਝਾੜੂ ਵਾਲਿਆਂ ਨੇ? FIR ਲਿਖੀ ਕਿ ਉੱਥੇ ਰੌਲੇ ਗੋਲੇ 'ਚ ਹੱਥੋਂ ਪਾਈ 'ਚ ਇੱਕ ਗੋਲੀ ਚੱਲ ਗਈ, ਸਾਰੇ ਨੂੰ ਪਤਾ ਕਿਹਨੇ ਚਲਾਈ, ਪਰ ਨਾਂ ਨਹੀਂ ਲਿਖਿਆ, ਅਣਪਛਾਤੇ ਤੇ ਲਿਖੇ। ਤੇ ਜਿਹੜੇ ਗੋਲੀ ਚਲਾਈ 15 ਦਿਨਾਂ ਚ ਉਹਨੂੰ ਬੇਲ ਦੇ ਕੇ ਘਰੋਂ ਭੇਜਤਾ। ਇੱਥੋਂ ਤੱਕ ਸਾਜ਼ਿਸ਼ਾਂ ਹੋਈਆਂ, ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ, ਜਿਹੜੇ ਕੰਮ ਦਿਲੋਂ ਲੜਾਈ ਲੜੇ, ਰੱਬ ਹੀ ਉਹਦਾ ਸਾਥ ਦਿੰਦਾ। ਦੇਖੋ, akalidal ਵਾਸਤੇ ਤੁਸੀਂ ਪਰਿਵਾਰ ਹੋ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਅਸੀਂ ਰਹਿਣਾ ਇੱਥੇ ਹੈ। ਤੁਸੀਂ ਸੋਚ ਲਓ ਕਿ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ? ਹੋ ਸਕਦੇ ਹੋ ਕੇਜਰੀਵਾਲ ਕਰਕੇ ਪਰਿਵਾਰ? ਉਹਨੂੰ ਫਿਕਰ ਹੈ ਤੁਹਾਡਾ? ਉਹ ਤਾਂ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡੇ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ। ਇੱਕ ਇੱਕ ਦੱਸ ਦਿਓ ਪਿਛਲੇ 5 ਸਾਲ ਲੱਗੀ ਹੋਏ ਕੇਜਰੀਵਾਲ ਦੇ ਰਾਜ, ਇੱਕ ਇੱਕ ਤੁਹਾਡੇ ਕੋਲੇ ਮੁੱਖ ਮੰਤਰੀ ਤੁਹਾਡੇ ਕੋਲੇ ਆ ਕੇ ਬੈਠਾ ਹੋਏ ਮੈਨੂੰ ਦੱਸੋ। ਤੁਹਾਡੇ ਦੁੱਖ ਦਰਦ ਸੁਣਨ ਵਾਸਤੇ ਕੋਈ ਝਾੜੂ ਵਾਲਾ ਆਇਆ ਹੋਵੇ ਦੱਸੋ। ਸਾਰੇ ਇੱਕੋ ਹੀ ਮਤਲਬ ਤੇ ਆ, ਪੈਸਾ ਕਰੋ, ਲੁੱਟੋ ਲੁੱਟੋ ਲੁੱਟੋ। ਤੁਸੀਂ ਦੇਖ ਲਓ, ਕਹਿੰਦੇ ਆ ਆਟਾ ਦਾਲ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸ਼ਗਨ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸਾਈਕਲ ਦੇਣੇ ਬੰਦ ਕਰਤੇ, ਮੁਫਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਸੀ, ਬੰਦ ਕਰਤੀਆਂ। ਵਰਲਡ ਕੱਪ ਲਾਉਂਦੇ ਸੀ, ਬੰਦ ਕਰਦੇ, ਪੈਸੇ ਹੈ ਨਹੀਂ। ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਕੰਧਾਂ ਦੇਖ ਲਓ ਤੁਸੀਂ, ਸੜਕਾਂ ਦੇਖ ਲਓ, ਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ, ਆ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਪੰਜਾਬ ਸਰਕਾਰ ਤੁਹਾਡੇ ਪੈਸੇ ਤੇ। ਦੱਸਾਂ ਕਿੰਨਾ ਪੈਸਾ ਹਰ ਸਾਲ ਲਾਉਂਦੇ ਆ? 1100-1200 ਕਰੋੜ ਰੁਪਇਆ ਹਰ ਸਾਲ। ਆ 4 ਸਾਲਾਂ 'ਚ 4500 ਕਰੋੜ ਤੋਂ ਉੱਤੇ ਟਪਾਤਾ। ਆਹੀ ਪੈਸਾ ਹੁੰਦਾ ਤੁਹਾਡੇ ਕੋਲੇ ਆਟਾ ਦਾਲ ਵੀ ਮਿਲਣਾ ਸੀ, ਸ਼ਗਨ ਵੀ ਮਿਲਣਾ ਸੀ, ਸਾਰਾ ਕੁਝ ਤੁਹਾਡੇ ਕੋਲੇ ਹੋਣਾ ਸੀ, ਪਰ ਨਹੀਂ, ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਸੀ ਕਿ ਅਸੀਂ ਇੱਥੇ ਪੈਸਾ ਇਕੱਠਾ ਕਰਕੇ aam aadmi party ਨੂੰ ਤੁਹਾਡੇ ਪੈਸੇ ਨਾਲ ਪੂਰੇ ਹਿੰਦੁਸਤਾਨ ਤਕੜਾ ਕਰਨਾ। ਉੱਥੇ ਝੂਠ ਬੋਲਦੇ ਰਹੇ। ਆ ਮੈਂ ਪੁੱਛਣਾ ਚਾਹੁੰਦਾ, ਆ ਇਹਨਾਂ ਦਾ ਚੋਣ ਪੱਤਰ ਹੈ ਝਾੜੂ ਵਾਲਿਆਂ ਦਾ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਜਿਹਦੇ ਕਰਕੇ ਆਪਾਂ ਸਾਰਿਆਂ ਨੇ ਮਤਲਬ 94 ਸੀਟਾਂ ਤੇ ਗਏ ਦੀਆਂ, ਜਿਹੜਾ ਆਉਂਦਾ ਸੀ ਆਮ ਆਦਮੀ, ਆਮ ਆਦਮੀ, ਆਮ ਆਦਮੀ। ਤੇ ਖਾਸ ਕਰਕੇ ਨਿਹਾਲ ਸਿੰਘ ਵਾਲੇ, ਤੁਹਾਡੇ ਤੇ ਇੱਥੇ ਸੰਗਰੂਰ ਜ਼ਿਲ੍ਹੇ 'ਚ ਤਾਂ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ। ਅੱਜ ਦੱਸ ਲਓ, 5 ਸਾਲ ਹੋ ਗਏ, ਕੀ ਹੋਇਆ? ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ, ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ, ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ, ਸਾਰੇ ਵਾਪਸ ਆਉਣਗੇ। ਆਹ ਹੋਣਾ ਕੀ ਹੈ, ਇਹਨਾਂ ਨੇ ਇੰਨੀ ਠੱਗੀ ਮਾਰ ਲਈ, ਝਾੜੂ ਵਾਲੇ ਆਪ ਕੈਨੇਡਾ ਭੱਜਣਗੇ 5 ਸਾਲ ਬਾਅਦ, ਪਰ ਫਿਰ ਵੀ ਘੜੀਸ ਕੇ ਲੈ ਕੇ ਆਵਾਂਗੇ। ਫਿਰ ਕਹਿੰਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਨਾਰੇ ਦਿੱਤੇ। ਕੀ ਹੈ? ਇੱਕ ਨਵਾਂ ਸਕੂਲ ਨਹੀਂ, ਇੱਕ ਕਾਲਜ ਨਹੀਂ, ਟੀਚਰਾਂ ਦੀ ਭਰਤੀ ਨਹੀਂ ਕੀਤੀ, ਐਸੀ ਸਕਾਲਰਸ਼ਿਪ ਬੰਦ ਕਰਤੀ, ਥੋੜੇ ਜਿਹੇ ਸਕੂਲਾਂ ਤੇ ਰੰਗ ਕਰਤਾ। ਆ ਸਿੱਖਿਆ ਕ੍ਰਾਂਤੀ ਇਹਨਾਂ ਦੀ। ਕਹਿੰਦੇ ਹਰ ਬੀਬੀ ਨੂੰ 1000 ਰੁਪਇਆ ਦੇਵਾਂਗੇ। ਕਿੱਧਰ ਗਏ 1000 ਰੁਪਇਆ? ਗਰੰਟੀ ਹੈ ਜੀ ਕੇਜਰੀਵਾਲ ਦੀ, ਝੂਠ ਬੋਲੀ ਜਾਂਦੇ ਆ। ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ। ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ। ਸੰਗਰੂਰ ਜ਼ਿਲ੍ਹਾ ਜਿੱਥੇ 4 ਸਾਲ ਪਹਿਲੇ ਪੱਥਰ ਰੱਖਿਆ ਸੀ, ਉਹ ਮਤਲਬ ਪੱਥਰ ਵੀ ਟੁੱਟ ਗਿਆ, ਇੱਕ ਇੱਟ ਲੱਗੀ, ਕਿਤੇ ਨਹੀਂ ਬਣੇ। ਫਿਰ ਕਹਿੰਦੇ ਸੀ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਤੁਸੀਂ ਦੇਖ ਲਓ, ਮੂੰਗੀ ਥੋਥੋਂ ਬਿਜਾਈ ਸੀ ਮੂੰਗੀ ਦੀ, ਕਹਿੰਦੇ ਐਮਐਸਪੀ ਦੇਵਾਂਗੇ। ਲੋਕਾਂ ਨੇ ਮੂੰਗੀ ਬੀਜਦੀ, ਉਹਦੇ ਬਾਅਦ ਲੱਭੀ ਨਹੀਂ, ਰੁਲਦੀ ਫਿਰਦੀ ਰਹੀ। ਕਹਿੰਦੇ ਜੇ ਹੜ੍ਹ ਆਉਣਗੇ, ਨੁਕਸਾਨ ਹੋਊਗਾ ਫਸਲ ਦਾ, 50,000 ਰੁਪਏ ਕਿੱਲਾ ਦੋਗੇ। ਆਹ ਦੇਖੋ ਹੜ੍ਹਾਂ 'ਚ ਕਿੰਨਾ ਨੁਕਸਾਨ ਕੀਤਾ, 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ, ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ। ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ-ਬਾਰ ਮੌਕਾ ਦੇਵਾਂਗੇ ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ, ਫਿਰ ਤੋਂ 5 ਸਾਲ ਖਰਾਬ ਕਰਾਂਗੇ? ਆ ਤੁਹਾਡੇ ਕੋਲੇ, ਮੇਰੇ ਕੋਲੇ ਹੁਣ congress ਦਾ, ਆ congress ਦਾ ਕੈਪਟਨ ਅਮਰਿੰਦਰ ਸਿੰਘ ਨੇ ਜੋ ਤੁਹਾਡੋਂ ਸਰਕਾਰ ਲੈ ਕੇ ਆਇਆ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਪੂਰੀ ਜ਼ਿੰਦਗੀ ਚ ਅਮਰਿੰਦਰ ਸਿੰਘ ਮੱਥਾ ਟੇਕਣ ਨਹੀਂ ਗਿਆ ਹੋਣਾ ਗੁਰੂ ਘਰ ਚ, ਪਰ ਤੁਹਾਡੀਆਂ ਵੋਟਾਂ ਲੈਣੀਆਂ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆ ਜੀ ਕੀ ਕਹਿੰਦੇ ਸੀ ਕਿ 4 ਹਫ਼ਤਿਆਂ 'ਚ ਨਸ਼ਾ ਖਤਮ, ਸਾਰਾ ਕਰਜ਼ਾ ਮਾਫ, ਘਰ ਘਰ ਨੌਕਰੀ, 2500 ਬੇਰੁਜ਼ਗਾਰ ਜਿਹੜੇ ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਨਹੀਂ ਉਹਨਾਂ ਨੂੰ 2500 ਦਿਆ ਕਰਾਂਗੇ, 50 ਲੱਖ ਸਮਾਰਟਫੋਨ ਦਿਆ ਕਰਾਂਗੇ, ਪੈਨਸ਼ਨ 2500 ਦਿਆ ਕਰਾਂਗੇ, ਸ਼ਗਨ 51,000 ਦੇਵਾਂਗੇ, ਉਹ ਵੀ ਬੰਦ ਕਰਤਾ, ਆਟਾ ਦਾਲ ਦੇ ਨਾਲ ਖੰਡ ਤੇ ਚਾਹ ਪੱਤੀ ਵੀ ਦਿਆ ਕਰਾਂਗੇ। ਹੈਂ?
ਹਲੇ ਤਾਂ ਬਹੁਤ ਲੰਬੀ ਲਿਸਟ ਹੈ। ਇੱਕ ਚੀਜ਼ ਦੱਸ ਦਿਓ, ਇੱਕ ਚੀਜ਼, ਇੱਕ ਚੀਜ਼। ਜੇ ਜ਼ਬਾਨ ਦੇ ਪੱਕੇ ਹੈ ਨਾ ਤਾਂ ਅਕਾਲੀ ਹੈ, ਸਿਰ ਵੱਢਿਆ ਜਾਏ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲਾਂ ਦੀ ਬਿੱਲ ਮਾਫ, ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਵਾਂਗੇ, ਨਾਲ ਦੇ ਨਾਲ ਦਿੱਤੇ। ਜੇ ਅਸੀਂ ਕਿਹਾ ਨਹਿਰੀ ਮਾਮਲਾ ਮਾਫ ਕਰਾਂਗੇ ਤੇ ਕਰ ਦਿੱਤਾ। ਜੇ ਅਸੀਂ ਕਿਹਾ ਸੀ ਕਿ ਟਰੈਕਟਰ ਤੇ ਗੱਡਾ ਜੱਟ ਦਾ ਟੈਕਸ ਮਾਫ ਹੋਣਾ ਚਾਹੀਦਾ ਤੇ ਕਰ ਦਿੱਤਾ। ਆ ਕੱਸੀਆਂ ਬਣਾਉਣ ਵਾਲਾ akalidal ਹੈ। ਜੇ ਅਸੀਂ ਕਿਹਾ ਕਿ ਗਰੀਬ ਨੂੰ ਅਸੀਂ ਆਟਾ ਦਾਲ ਦੇਵਾਂਗੇ, ਨਾਲ ਨਾਲ ਦਿੱਤਾ। 5 ਸਾਲ ਦਿੱਤਾ ਕਿ ਨਹੀਂ ਦਿੱਤਾ ਸੀ? ਸ਼ਗਨ ਸਕੀਮ ਬਾਦਲ ਸਾਹਿਬ ਲੈ ਕੇ ਆਏ ਸੀ। ਐਸੀ ਪੂਰੇ ਹਿੰਦੁਸਤਾਨ ਪਹਿਲੇ ਐਸਸੀ ਭਾਈਚਾਰੇ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ। ਹਿੰਦੁਸਤਾਨ ਪਹਿਲੇ ਮੁੱਖ ਮੰਤਰੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਐਸਸੀ ਸਕਾਲਰਸ਼ਿਪ ਸ਼ੁਰੂ ਕੀਤੀ, ਐਸਸੀ ਸਕਾਲਰਸ਼ਿਪ ਕੀਤੀ, ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ। ਤੁਸੀਂ ਦੇਖ ਲਓ, ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਤੇ ਬਾਦਲ ਸਾਹਿਬ ਸੀ ਜਿਹਨਾਂ ਲਿੰਕ ਰੋਡਾਂ ਬਣਾਈਆਂ। ਆ ਮੰਡੀਆਂ ਤੁਹਾਡੀਆਂ ਦਾਣਾ ਮੰਡੀਆਂ ਬਣਾਉਣ ਵਾਲਾ akalidal ਹੈ। ਤੁਹਾਡੇ ਇੱਥੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ, ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ, ਭਾਵੇਂ ਕੁਝ ਵੀ ਚੀਜ਼ ਮੰਗੇ akalidal ਦੀ ਸਰਕਾਰ ਦੇ ਦੌਰਾਨ। ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬਣਦੇ akalidal ਦੇ, ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ।